ਦਲਜੀਤ ਸਿੰਘ ਚੀਮਾ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਝੂਠ ਬੋਲਣ ਦੇ। ਸੀਨੀਅਰ ਪੱਤਰਕਾਰਾਂ ਵੱਲੋਂ ਡਾਕਟਰ ਦਲਜੀਤ ਸਿੰਘ ਚੀਮਾ ਦਾ ਘਿਰਾਅ ਕੀਤਾ ਗਿਆ। ਸੀਨੀਅਰ ਪੱਤਰਕਾਰਾਂ ਵੱਲੋਂ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਦੇ ਉੱਤੇ ਸਵਾਲ ਚੁੱਕੇ ਗਏ ਨੇ ਔਰ ਉਹਨਾਂ ਸਵਾਲਾਂ ਦੇ ਵਿੱਚ ਇੱਕ ਇਲਜ਼ਾਮ ਸਿੱਧੇ ਸਿੱਧੇ ਲੱਗਦਾ ਨਜ਼ਰ ਆਇਆ ਕਿ ਡਾਕਟਰ ਦਲਜੀਤ ਚੀਮਾ ਝੂਠ ਬੋਲ ਰਹੇ ਨੇ, ਲਗਾਤਾਰ ਝੂਠ ਬੋਲ ਰਹੇ ਨੇ। ਇਹ ਇਲਜ਼ਾਮ ਸੀਨੀਅਰ ਪੱਤਰਕਾਰ ਲਾਉਂਦੇ ਨਜ਼ਰ ਆ ਰਹੇ ਨੇ। ਹੁਣ ਇਹ ਐਵੇਂ ਕਿਉਂ ਕਿਹਾ ਗਿਆ ਡਾਕਟਰ ਦਲਜੀਤ ਚੀਮਾ ਉੱਤੇ ਇਹ ਸਵਾਲ ਕਿਉਂ ਖੜ੍ਹਾ ਕੀਤਾ ਗਿਆ, ਇਹ ਇਲਜ਼ਾਮ ਕਿਉਂ ਲਗਾਇਆ ਗਿਆ? 7 ਮੈਂਬਰੀ ਕਮੇਟੀ ਦੀ ਜਿਹੜੀ ਕਨਵੈਨਸ਼ਨ ਸੀ ਉਸ ਨੂੰ ਗੈਰ ਵਾਜਬ ਕਰਾਰ ਦੇ ਰਹੇ ਸੀ ਡਾਕਟਰ ਦਲਜੀਤ ਚੀਮਾ। 7 ਮੈਂਬਰੀ ਕਮੇਟੀ ਨੂੰ ਇਨਕਾਰ ਕਰਦੇ ਨਜ਼ਰ ਆ ਰਹੇ ਸੀ। ਲਗਾਤਾਰ ਉਹਨਾਂ ਦੇ ਬਿਆਨਾਂ ਦੇ ਵਿੱਚ ਇਹੀ ਸੀ ਕਿ ਇਲੈਕਸ਼ਨ ਕਮਿਸ਼ਨ ਦੇ ਪੱਧਰ ਦੇ ਉੱਤੇ 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਪ੍ਰਵੇਲ ਨਹੀਂ ਕਰ ਸਕਦੀ, ਕਿਉਂਕਿ 7 ਮੈਂਬਰੀ ਕਮੇਟੀ ਜਿਹੜਾ ਉਹ ਧਾਰਮਿਕ ਇੰਟਰਫੇਰੈਂਸ ਹੋਵੇਗੀ ਸੰਵਿਧਾਨ ਦੇ ਨਾਲ। ਇਹੋ ਜਿਹੀਆਂ ਦਲੀਲਾਂ ਲਗਾਤਾਰ ਸੀਨੀਅਰ ਅਕਾਲੀ ਲੀਡਰ ਦਿੰਦੇ ਆਏ ਸੀ ਔਰ ਇਹਨਾਂ ਮਸਲਿਆਂ ਨੂੰ ਲੈ ਕੇ ਬੜੇ ਸਾਰੇ ਤਰਕ ਉਸ ਵੇਲੇ ਪੇਸ਼ ਵੀ ਆਏ, ਸਮਝੇ ਸਮਝਾਏ ਵੀ ਗਏ। ਧਾਰਮਿਕ ਦਖਲ ਜਿਹੜਾ ਉਹ ਕਰਾਰ ਦਿੱਤਾ ਜਾ ਰਿਹਾ ਸੀ ਵਾਰ-ਵਾਰ, ਸਿੱਧੇ ਅਸਿੱਧੇ ਤੌਰ ਦੇ ਉੱਤੇ ਉਸ ਨੂੰ ਧਾਰਮਿਕ ਦਖਲ ਦੱਸਿਆ ਜਾ ਰਿਹਾ ਸੀ ਸੰਵਿਧਾਨਕ ਪਾਰਟੀ ਦੇ ਨਾਲ, ਜਦਕਿ ਅਕਾਲੀ ਦਲ ਜਿਹੜੀ ਸੈਕੂਲਰ ਪਾਰਟੀ ਵਜੋਂ ਪੇਸ਼ ਕੀਤੀ ਜਾ ਰਹੀ ਸੀ। ਹਾਲਾਂਕਿ ਪਹਿਲਾਂ ਜਦੋਂ ਵੋਟਾਂ ਲੈਣ ਦਾ ਸਮਾਂ ਹੁੰਦਾ ਉਦੋਂ ਇਹ ਪੰਥਕ ਪਾਰਟੀ ਬਣ ਜਾਂਦੀ ਹੈ ਜ਼ਰੂਰ, ਪਰ ਜਦੋਂ ਇਸ ਮਸਲੇ ਉੱਤੇ ਸੰਬੋਧਨ ਕੀਤਾ ਗਿਆ ਤਾਂ ਉਸ ਵੇਲੇ ਸੈਕੂਲਰ ਪਾਰਟੀ ਸੀ, ਨਰੋਲ ਸੈਕੂਲਰ ਪਾਰਟੀ ਸੀ। ਖੈਰ, ਸੀਨੀਅਰ ਪੱਤਰਕਾਰ ਇਸ ਉੱਤੇ ਹੁਣ ਤਰਕ ਕਰਦੇ ਪਏ ਨੇ ਔਰ ਠੋਕਵਾਂ ਜਵਾਬ ਵੀ ਜਿਹੜਾ ਇਸ ਮਸਲੇ ਦਾ ਦਿੱਤਾ ਉਹਨਾਂ ਨੇ। ਸਾਫ਼ ਤੌਰ ਦੇ ਉੱਤੇ ਚੋਣ ਕਮਿਸ਼ਨ ਦੇ ਬਾਰੇ ਗੱਲ ਕੀਤੀ ਹੈ ਔਰ ਸੀਨੀਅਰ ਪੱਤਰਕਾਰ ਇਹ ਤਰਕ ਦਿੰਦੇ ਆ ਕਿ ਚੋਣ ਕਮਿਸ਼ਨ ਨੇ ਅਜੇ ਤੱਕ ਇਸ ਮਸਲੇ ਉੱਤੇ ਕੋਈ ਪ੍ਰਤੀਕਰਮ ਹੀ ਨਹੀਂ ਦਿੱਤਾ। ਹਾਲਾਂਕਿ ਜੇ ਇਹ ਮਸਲਾ ਕਾਨੂੰਨ ਦੇ ਨਾਲ ਕੋਈ ਛੇੜਛਾੜ ਸੀ, ਸੀਨੀਅਰ ਪੱਤਰਕਾਰ ਕਹਿੰਦੇ ਨੇ, ਤਾਂ 2 ਦਸੰਬਰ ਨੂੰ ਜਦੋਂ ਫੈਸਲਾ ਆਇਆ, ਜਦੋਂ ਫੈਸਲਾ ਸੁਣਾਇਆ ਗਿਆ, ਉਦੋਂ ਹੀ ਚੋਣ ਕਮਿਸ਼ਨ ਵੱਲੋਂ ਇੰਟਰਫੇਅਰ ਕਰ ਲੈਣਾ ਚਾਹੀਦਾ ਸੀਗਾ, ਉਦੋਂ ਹੀ ਦੱਸ ਦੇਣਾ ਚਾਹੀਦਾ ਸੀਗਾ ਕਿ ਐਵੇਂ ਨਹੀਂ ਹੋ ਸਕਦਾ ਜਾਂ ਐਵੇਂ ਸੰਵਿਧਾਨ ਦੇ ਨਾਲ ਛੇੜਛਾੜ ਹੈ ਜਾਂ ਕੋਈ ਪਾਰਟੀ ਐਵੇਂ ਨਹੀਂ ਕਰ ਸਕਦੀ। ਨਾ ਹੀ ਚੋਣ ਕਮਿਸ਼ਨ ਨੇ ਉਸ ਕਮੇਟੀ ਨੂੰ ਲੈ ਕੇ ਕੋਈ ਬਿਆਨ ਦਿੱਤਾ, ਸੀਨੀਅਰ ਪੱਤਰਕਾਰ ਕਹਿੰਦੇ ਆ, ਤੇ ਨਾ ਹੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਹੁਕਮ ਨੂੰ ਲੈ ਕੇ ਕੋਈ ਬਿਆਨ ਦਿੱਤਾ। ਹੁਕਮਨਾਮਾ ਦਿੱਤੇ ਸੁਣਾਏ ਲਗਭਗ 2 ਮਹੀਨੇ ਹੋ ਚੁੱਕੇ ਨੇ, ਪਰ ਅਜੇ ਤੱਕ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਸਵਾਲ ਜਿਹੜਾ ਆ ਉਹ ਨਹੀਂ ਚੁੱਕਿਆ ਗਿਆ। ਪਰ ਜਿਹੜਾ ਵਿਅਕਤੀ ਜਾਂ ਜਿਹੜਾ ਦਲ ਜਾਂ ਜਿਹੜੇ ਸ਼ਖਸ ਸਵਾਲ ਚੁੱਕ ਰਹੇ ਨੇ ਉਹ ਅਕਾਲੀ ਦਲ ਦੇ ਲੀਡਰ ਨੇ। ਸਿਰਫ ਅਕਾਲੀ ਦਲ ਵੱਲੋਂ ਹੀ ਸਵਾਲ ਚੁੱਕੇ ਗਏ, ਸੰਵਿਧਾਨ ਦਾ ਹਵਾਲਾ ਦਿੱਤਾ ਗਿਆ, ਚੋਣ ਕਮਿਸ਼ਨ ਦਾ ਹਵਾਲਾ ਦਿੱਤਾ ਗਿਆ। ਪਰ ਸੀਨੀਅਰ ਪੱਤਰਕਾਰਾਂ ਦਾ ਇਹ ਤਰਕ ਹੈ ਕਿ ਚੋਣ ਕਮਿਸ਼ਨ ਨੇ ਅਜੇ ਤੱਕ ਕੋਈ ਵੀ ਤਰਕ ਜਿਹੜਾ ਇਸ ਮਸਲੇ ਉੱਤੇ ਨਹੀਂ ਦਿੱਤਾ, ਕੋਈ ਵੀ ਸਵਾਲ ਨਹੀਂ ਚੁੱਕਿਆ। ਤੇ ਇਸ ਨੂੰ ਕੀ ਸਮਝਣਾ ਚਾਹੀਦਾ ਆ ਕਿ ਸਿਰਫ ਸਿਆਸੀ ਲਾਹੇ ਵਾਸਤੇ ਇਹ ਤਰਕ ਦਿੱਤਾ ਗਿਆ ਜਾਂ ਦਰਅਸਲ ਚੋਣ ਕਮਿਸ਼ਨ ਦਾ ਕੋਈ ਮਸਲਾ ਇਸ ਦੇ ਵਿੱਚ ਹੈ? ਖੈਰ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।